ਤੁਹਾਡਾ ਪਟਿਆਲੇ ਅਰਬਨ ਐਸਟੇਟ ਐਕਸੀਡੈਂਟ ਹੁੰਦਾ, ਉਹਦੇ ਨੀਅਰੈਸਟ ਇੱਕ ਚੈਰੀਟੇਬਲ ਹਸਪੀਟਲ ਸੀ ਵਰਧਮਾਨ।
ਜੀ। ਜੀ।
ਪਹਿਲੀ ਗੱਲ ਤਾਂ ਅੱਧਾ ਘੰਟਾ ਤੁਸੀਂ ਪਏ ਰਹਿੰਦੇ ਹੋ, ਕੋਈ ਚੱਕਦਾ ਨਹੀਂ, ਕੋਈ ਸਰਕਾਰੀ ਜਿਹੜੀ ਸੌ ਨੰਬਰ ਐਂਬੂਲੈਂਸ ਹੈ, ਸਰਕਾਰੀ ਐਂਬੂਲੈਂਸ ਹੈ, ਕੋਈ ਰਾਹਗੀਰ ਜਿਹੜੇ ਤੁਰੇ ਜਾਂਦੇ ਸੀ,
ਜੀ। ਨਹੀਂ, ਕਿਸੇ ਨੇ ਵੀ ਨਹੀਂ ਚੱਕਿਆ, ਕੋਈ ਕੋਈ ਵੀ ਨਹੀਂ ਆਇਆ। ਅੱਧਾ ਪੌਣਾ ਘੰਟਾ ਤਾਂ ਰਾਹਗੀਰ ਵੀਡੀਓ ਬਣਾਉਂਦੇ ਸੀਗੇ ਜੀ, ਕੋਈ ਫੋਟੋਆਂ ਖਿੱਚ ਰਿਹਾ। ਮੈਨੂੰ ਦੱਸਿਆ ਜਿਹੜੇ ਉੱਥੇ ਬਾਅਦ 'ਚ ਆਏ ਨੇ ਮੇਰੇ ਪਰਿਵਾਰਕ ਮੈਂਬਰ ਜਾਂ ਕੋਈ, ਉਹ ਕਹਿੰਦੇ ਵੀ ਉਹ ਤਾਂ ਲੋਕ ਵੀਡੀਓ ਬਣਾਈ ਜਾਂਦੇ ਸੀ ਖੜ੍ਹੇ, ਚੱਕਿਆ ਕਿਸੇ ਨੇ ਵੀ ਨਹੀਂ
ਚੱਕਿਆ ਨਹੀਂ ਤੁਹਾਨੂੰ ਤੇ ਵੀਡੀਓ ਬਣਾਉਂਦੇ ਸੀ। ਪੀਜੀਆਈ ਵਾਲੇ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਇਹ ਪ੍ਰਾਈਵੇਟ ਤੋਂ ਗੋਡਾ ਬਣਾ ਲਿਆ, ਅਸੀਂ ਹੱਥ ਨਹੀਂ ਪਾਉਣਾ, ਬੱਤੀ ਲੈ ਜਾਓ।
ਜੀ। ਬੱਤੀ ਲੈ ਜਾਓ। ਸਵੇਰੇ ਨੌ ਦਸ ਵਜਦਿਆਂ ਨੂੰ ਡਾਕਟਰ ਜਿਹੜੇ ਬੱਤੀ ਵਾਲੇ ਨੇ ਉਹਨਾਂ ਨੇ ਵੀ ਜਵਾਬ ਦਿੱਤਾ, ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਵੀ ਸਾਡੇ ਕੋਲ ਡਾਕਟਰ ਘੱਟ ਨੇ, ਐ ਨਹੀਂ ਪਤਾ ਤੁਹਾਡੇ ਦਸ ਦਿਨਾਂ ਨੂੰ ਆਪਰੇਸ਼ਨ ਹੋਵੇ, ਵੀਹ ਦਿਨਾਂ ਨੂੰ ਹੋਵੇ। ਇਸ ਛੇ ਮਹੀਨੇ 'ਚ ਪਰਿਵਾਰ ਦਾ ਦੁੱਖ ਦੋਸਤਾਂ ਮਿੱਤਰਾਂ ਨੇ ਸਾਂਭਿਆ ਤਾਂ ਸਰ ਹੁਣ ਇੱਥੇ ਮਤਲਬ ਉੱਠਣ ਜੋਗਾ ਹੋ ਗਿਆ, ਕੰਮ 'ਤੇ ਦੁਬਾਰੇ ਆਉਣ ਜੋਗਾ ਹੋ ਗਿਆ। ਚੱਲ ਸੀ
ਬਿਲਕੁਲ ਤੁਰਿਆ ਨਹੀਂ ਗਿਆ, ਮਤਲਬ ਬਾਥਰੂਮ ਤੱਕ ਵੀ ਨਹੀਂ ਜਾਇਆ ਜਾਂਦਾ ਸੀ ਸ਼ੁਰੂ 'ਚ
ਨਹੀਂ, ਛੇ ਮਹੀਨੇ ਤਾਂ ਬਿਲਕੁਲ ਨਹੀਂ। ਪਿਆ ਪਿਆ ਕੰਧਾਂ 'ਚ ਮੁੱਕੇ ਮਾਰਦਾ ਸੀ ਵੀ ਆਹ ਕੀ ਹੋ ਗਿਆ ਮੇਰੇ ਨਾਲ।
ਹੂੰ
ਫਿਰ ਮੇਰੇ ਬ- ਮਾਂ ਪਿਓ ਵੀ ਤਾਂ ਦੁਖੀ ਹੁੰਦੇ ਸੀਗੇ ਵੀ ਦੇਖ ਕੇ ਉਹ ਵੀ ਰੋਣ ਲੱਗ ਜਾਂਦੇ।
ਦੇਖ ਕੇ। ਆਰਥਿਕ ਨੁਕਸਾਨ ਵੀ ਬਹੁਤ ਹੋਇਆ, ਪੈਸਾ ਬਹੁਤ ਲੱਗਿਆ, ਕੋਈ ਹੈਲਪ ਨਹੀਂ, ਕੋਈ ਮਦਦ ਨਹੀਂ, ਕੋਈ ਸਰਕਾਰੀ ਤੌਰ ਤੇ ਮਦਦ ਨਹੀਂ।
ਬਹੁਤ ਜ਼ਿਆਦਾ, ਬਹੁਤ, ਕੋਈ ਹੈਲਪ ਨਹੀਂ। ਨਹੀਂ ਸਰ
ਹਸਪਤਾਲਾਂ ਜਿੰਨਾ ਜਾ ਰਹੇ ਆ ਉਹ ਨਾਲ ਦੀ ਨਾਲ ਇਹ ਖਹਿੜਾ ਛਡਾਉਂਦੇ ਆ ਵੀ ਕਿਤੇ ਇੱਥੇ ਨਾ ਮਰ ਜੇ ਸਾਡੇ ਕੋਲੇ, ਪਹਿਲਾਂ ਤੋਰੋ ਇਹਨੂੰ।
ਜੀ, ਤੋਰ ਦਿਓ।
ਇਹ ਥਾਟ ਦੇ ਨਾਲ ਵੀ ਕੰਮ ਹੁੰਦਾ। ਸਤਿ ਸ਼੍ਰੀ ਅਕਾਲ, ਮੈਂ Simranjot Singh Makkar, ਸਾਡੇ ਵਾਲੇ ਦੇ ਇਸ ਐਪੀਸੋਡ 'ਚ ਤੁਹਾਡਾ ਬਹੁਤ ਸਵਾਗਤ ਹੈ। ਜਿਵੇਂ ਇਸ ਤੋਂ ਪਹਿਲਾਂ ਵਾਲੇ ਐਪੀਸੋਡਸ ਦੇ ਵਿੱਚ ਅਸੀਂ ਸਾਡੀ ਟੀਮ ਦੇ ਹੀ ਮੈਂਬਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆਏ ਹਾਂ। ਇੱਥੋਂ ਤੱਕ ਕਿ ਅਸੀਂ ਕੈਮਰਾਮੈਨ, ਸਾਡੇ ਨਾਲ ਚੱਲਣ ਵਾਲੇ ਸਹਾਇਕ, ਲਾਈਟਮੈਨ ਔਰ ਪਰਦੇ ਦੇ ਪਿੱਛੇ ਕੰਮ ਕਰਨ ਵਾਲੇ ਸਾਰੇ ਦੋਸਤਾਂ ਨੂੰ ਇੱਕ ਇੱਕ ਕਰਕੇ ਤੁਹਾਡੇ ਰੂਬਰੂ ਕਰਾਉਣੇ ਆ। ਅੱਜ ਵਾਰੀ ਯਾਦਵਿੰਦਰ ਸਿੰਘ ਦੀ ਹੈ। ਯਾਦਵਿੰਦਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪੜ੍ਹਿਆ ਲਿਖਿਆ ਨੌਜਵਾਨ ਹੈ, ਥੀਏਟਰ ਕਰਦਾ ਰਿਹਾ ਹੈ, ਥੀਏਟਰ ਦੇ ਵਿੱਚ ਪਕੜ ਰਹੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸ਼ੌਂਕ ਰੱਖਦਾ ਹੈ ਔਰ ਸਾਡੇ ਨਾਲ ਮਲਟੀਪਲ ਕੰਮ ਕਰਦਾ ਰਿਹਾ ਹੈ। ਕੈਮਰੇ ਦਾ ਵੀ ਮਾਹਰ ਹੈ, ਵੌਇਸ ਓਵਰ ਦਾ ਵੀ ਆਰਟਿਸਟ ਹੈ ਮੁੰਡਾ, ਔਰ ਇਹਦੇ ਨਾਲ ਨਾਲ ਕਦੇ ਕਦਾਈ ਰਿਪੋਰਟਿੰਗ ਜਾਂ ਐਂਕਰਿੰਗ 'ਚ ਵੀ ਆਪਣੇ ਜੌਹਰ ਅਜ਼ਮਾਉਂਦਾ। ਯਾਦਵਿੰਦਰ ਨਾਲ ਇੱਕ ਵੱਡੀ ਘਟਨਾ ਵਾਪਰਦੀ ਹੈ ਜਿਹਦੇ ਬਾਰੇ ਅੱਜ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ। ਇਸ ਨੌਜਵਾਨ ਦੇ ਜ਼ਰੀਏ ਸਾਡੇ ਸਿਸਟਮ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ ਇੱਕ ਵੱਡੀ ਅੱਖ ਤੋਂ ਕਿ ਸਿਸਟਮ ਕਿਵੇਂ ਚੱਲਦਾ ਹੈ। ਯਾਦਵਿੰਦਰ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਸਰ।
ਜਿਵੇਂ ਮੈਂ ਦੱਸਿਆ, ਥੋੜਾ ਦੱਸੋ ਕਿ ਤੁਸੀਂ ਯੂਨੀਵਰਸਿਟੀ ਕੀ ਕਰਦੇ ਰਹੇ ਹੋ, ਕਦੋਂ ਪੜ੍ਹੇ ਹੋ, ਕੀ ਕਾਹਦੀ ਪੜ੍ਹਾਈ ਕੀਤੀ ਹੈ?
ਮੈਂ ਸਰ ਜਰਨਲਿਜ਼ਮ ਕੀਤੀ ਹੈ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਥੀਏਟਰ ਵੀ ਕਰਦਾ ਰਿਹਾ, ਸਕੂਲਾਂ ਕਾਲਜਾਂ ਦੇ ਵਿੱਚ ਨਾਟਕ ਕਰਦਾ ਰਿਹਾ, ਯੂਨੀਵਰਸਿਟੀਆਂ ਦੇ ਵਿੱਚ ਨਾਟਕ ਕੀਤੇ ਆ।
ਹੂੰ ਫਿਰ ਉਸ ਤੋਂ ਬਾਅਦ ਮੀਡੀਆ ਲਾਈਨ 'ਚ ਆਏ।
ਅਤੇ ਉਸ ਤੋਂ ਬਾਅਦ ਮੀਡੀਆ ਲਾਈਨ 'ਚ ਆਏ
ਤੁਸੀਂ ਆਏ ਤਾਂ ਬਤੌਰ ਕੈਮਰਾਮੈਨ ਸੀ, ਫਿਰ ਕੈਮਰਾ ਕਿਉਂ?
ਜੀ। ਸੋ ਵੈਸੇ ਹੀ ਬਸ ਲੱਗ ਐਂਕਰ ਦਾ ਸੀਗਾ ਸ਼ੌਂਕ ਉਦੋਂ, ਮੈਨੂੰ ਲੱਗਿਆ ਵੀ ਹਜੇ ਪਰਫੈਕਟ ਨਹੀਂ ਹੈਗਾ, ਹੌਲੀ ਹੌਲੀ ਪੈਰ ਧਰੂੰਗਾ ਅਤੇ ਹੌਲੀ ਹੌਲੀ ਕੀ ਪਤਾ ਵੀ ਇਸ ਪਾਸੇ ਵੀ ਆ ਜਾਊਂਗਾ।
ਐਂਕਰ ਬਣਨ ਦਾ ਸ਼ੌਂਕ ਨਹੀਂ ਸੀ? ਹੂੰ ਇੱਕ ਰਾਤ ਨੂੰ ਤੁਸੀਂ ਦਫ਼ਤਰ ਤੋਂ ਨਿਕਲਦੇ ਹੋ, ਮੈਂ ਵੀ ਨਿਕਲਦਾ ਤੁਹਾਡੇ ਪੈਰਲਲ, ਮੈਂ ਘਰ ਪਹੁੰਚਦਾ ਤਾਂ ਕੁਝ ਦੇਰ ਬਾਅਦ ਮੈਨੂੰ ਫੋਨ ਆਉਂਦਾ ਹੈ ਕਿ ਯਾਦਵਿੰਦਰ ਦਾ ਐਕਸੀਡੈਂਟ ਹੋ ਗਿਆ।
ਜੀ। ਜੀ। ਜੀ।
ਦਫ਼ਤਰੋਂ ਤੁਸੀਂ ਘਰ ਜਾ ਰਹੇ ਸੀ, ਆਪਣੇ ਬਾਈਕ ਤੇ ਸੀਗੇ, ਪੂਰਾ ਇਨਸੀਡੈਂਟ ਦੱਸੋ।
ਜੀ। ਜੀ। ਸਰ ਮੈਂ ਦਫ਼ਤਰੋਂ ਨਿਕਲਿਆ ਜਦੋਂ ਮੈਂ ਯੂਨੀਵਰਸਿਟੀ ਵਾਲੀ ਰੋਡ ਚੜ੍ਹਿਆ ਅਰਬਨ ਸਟੇਟ ਤੋਂ, ਉੱਥ ਉੱਥੇ ਤੱਕ ਦਾ ਮੈਨੂੰ ਸੀਨ ਯਾਦ ਹੈ ਵੀ ਮੈਂ ਉੱਥੋਂ ਨਿਕਲਿਆ ਅਤੇ ਗਿਆ। ਉਸ ਤੋਂ ਬਾਅਦ ਬਲੈਕ ਆਊਟ ਹੋ ਗਿਆ ਬਿਲਕੁਲ ਹੀ, ਮੈਨੂੰ ਯਾਦ ਨਹੀਂ।
ਹੂੰ
ਅਤੇ ਸਲਿੱਪ ਰੋਡ 'ਤੇ ਟਰਾਲਾ ਖੜ੍ਹਾ ਸੀਗਾ ਇੱਕ ਵੱਡਾ ਅਠਾਰਾਂ ਟਾਇਰੀ ਟਰਾਲਾ ਸੀਗਾ, ਕੈਮੀਕਲ ਦਾ ਭਰਿਆ ਹੋਇਆ।
ਹੂੰ
ਉਹਦੇ ਵਿੱਚ ਜਾ ਕੇ ਮੇਰਾ ਬਾਈਕ ਵੱਜਦਾ ਅਤੇ ਮੈਂ ਤਕਰੀਬਨ ਅੱਧਾ ਪੌਣਾ ਘੰਟਾ ਉੱਥੇ ਪਿਆ ਰਹਿੰਦਾ।
ਬਹੁਤ ਤੇਜ਼ ਸੀਗੇ ਤੁਸੀਂ?
ਨਹੀਂ, ਤੇਜ਼ ਨਹੀਂ ਸੀ, ਨੋਰਮਲ ਸਪੀਡ 'ਤੇ। ਮੈਂ ਅੱਗੇ ਵੀ ਨੋਰਮਲ ਸਪੀਡ 'ਤੇ ਜਾਂਦਾ ਕਿਉਂਕਿ ਘਰ ਨੇੜੇ ਹੈ, ਉੱਥੋਂ ਹੀ ਨੇੜੇ ਸੀਗਾ ਅਰਬਨ ਸਟੇਟ ਤੋਂ, ਕੋਈ ਕਾਹਲੀ ਨਹੀਂ ਸੀਗੀ, ਨੋਰਮਲ ਸਪੀਡ 'ਤੇ ਤੀਹ।
ਹੂੰ ਹੂੰ ਉਹ ਟਰਾਲਾ ਖੜਾ ਸੀ ਸਾਈਡ ਤੇ, ਪਾਰਕਿੰਗ 'ਚ ਪਾਰਕਡ ਸੀਗਾ ਜਾਂ ਸੜਕ ਦੇ ਉੱਤੇ?
ਉਹ ਟਰਾਲਾ ਸਲਿੱਪ ਰੋਡ 'ਤੇ ਖੜ੍ਹਾ ਸੀਗਾ, ਸਲਿੱਪ ਰੋਡ 'ਤੇ ਸੀਗਾ ਪਾਰਕ ਸਰ, ਪਾਰਕਿੰਗ ਆ ਉੱਥੇ ਹੈ ਨਹੀਂ ਕਿਤੇ ਨੇੜੇ ਤੇੜੇ।
ਉਹਦੇ ਮਗਰ ਕੋਈ ਲਾਈਟਾਂ ਰਿਫਲੈਕਟਰ ਲੱਗੇ ਹੋਣਗੇ?
ਕੁਛ ਵੀ ਨਹੀਂ ਸਰ, ਕੋਈ ਲਾਈਟ ਨਹੀਂ ਸੀ ਉਹਦੇ, ਕੋਈ ਰਿਫਲੈਕਟਰ ਨਹੀਂ ਸੀਗਾ। ਮੈਨੂੰ ਪਤਾ ਹੀ ਨਹੀਂ ਲੱਗਿਆ ਮੂਹਰੇ ਕੁਛ ਖੜ੍ਹਾ, ਕਿਉਂਕਿ ਤੇਲ ਦਾ ਟੈਂਕਰ ਸੀ, ਉੱਦਾਂ ਹੈ ਵੀ ਉਹ ਕਾਲਾ ਹੋਇਆ ਪਿਆ ਸੀ ਪਿੱਛੋਂ ਪ੍ਰੋਪਰ, ਉਹਦਾ ਕੋਈ ਪਤਾ ਹੀ ਨਹੀਂ ਲੱਗਿਆ ਵੀ ਮੂਹਰੇ ਕੁਛ ਖੜ੍ਹਾ
ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਡਾ ਬਾਈਕ ਉਹਦੇ 'ਚ ਵੱਜਿਆ ਜਾ ਕੇ।
ਉਹਦਾ। ਹਾਂ, ਮਗਰੋਂ ਮੇਰਾ ਬਾਈਕ ਉਹਦੇ 'ਚ ਵੱਜਿਆ ਟਰਾਲੇ ਜੀ।
ਇਹ ਲਾਸਟ ਮੈਮਰੀ ਹੈ ਤੁਹਾਡੀ। ਬਾਅਦ 'ਚ ਤੁਹਾਡੇ ਦੋਸਤਾਂ ਨੇ ਕੀ ਦੱਸਿਆ ਫਿਰ ਤੁਹਾਨੂੰ?
ਉਸ ਤੋਂ ਬਾਅਦ ਉਹਨਾਂ ਮੇਰੇ ਪਰਿਵਾਰ ਨੇ ਦੱਸਿਆ, ਜਿਨ੍ਹਾਂ ਨੇ ਮੈਨੂੰ ਉੱਥੋਂ ਚੱਕਿਆ, ਜਾਂ ਉਹ ਕਹਿੰਦੇ ਵੀ ਅੱਧਾ ਪੌਣਾ ਘੰਟਾ ਤਾਂ ਉੱਥੇ ਹੀ ਰਿਹਾ ਤੂੰ, ਡਿੱਗੇ ਰਹੇ।
ਡਿੱਗੇ ਰਹੇ ਤੁਸੀਂ? ਸੱਟ ਕਿੱਥੇ ਵੱਜੀ ਸੀ?
ਸੱਟ ਸਰ ਮੇਰੇ ਗੋਡੇ 'ਤੇ, ਗੋਡਾ ਮੇਰਾ, ਸੱਟ ਕਾਫੀ ਸੀ, ਚੱਪਣੀ ਮੇਰੀ ਬਾਹਰ ਆ ਗਈ ਸੀ ਗੋਡੇ ਦੀ ਅਤੇ ਤਿੰਨ ਪਾੜ ਹੋ ਗਏ ਸੀ ਗੋਡੇ ਦੇ ਮੇਰੇ, ਥੱਲਿਓਂ ਵੀ, ਪੱਟ ਤੋਂ ਵੀ, ਪੱਟ ਦੇ ਸਾਈਡ ਤੋਂ ਅਤੇ ਗੋਡੇ ਦੇ ਥੱਲਿਓਂ, ਤਿੰਨ ਪਾਸਿਓਂ ਖੁੱਲ੍ਹ ਗਿਆ ਸੀ ਗੋਡਾ।
ਕਿੰਨੀ ਕੁ ਸੱਟ ਸੀ? ਅੱਛਾ, ਖੂਨ ਵਹਿ ਰਿਹਾ ਸੀ,
ਖੂਨ ਵਹਿ ਗਿਆ ਅੰਦਰੋਂ, ਹੱਡੀਆਂ ਵੀ ਬਾਹਰ ਆ ਗਈਆਂ, ਮਾਸ ਵੀ ਨਿਕਲ ਗਿਆ ਸੀ ਬਾਹਰ।
ਬਿਲਕੁਲ ਬਾਹਰ ਆ ਗਿਆ।
ਹਾਂਜੀ, ਖਾਲੀ ਹੋ ਗਿਆ ਸੀ ਮਤਲਬ ਗੋਡਾ ਪੂਰਾ।
ਤੁਹਾਨੂੰ ਆਪ ਨੂੰ ਪਤਾ ਲੱਗ ਰਿਹਾ ਸੀ ਉਦੋਂ?
ਨਹੀਂ, ਮੈਂ ਬੇਹੋਸ਼ ਸੀਗਾ, ਮੈਨੂੰ ਪਤਾ ਨਹੀਂ ਲੱਗਿਆ ਜੀ, ਨਹੀਂ ਪਤਾ ਲੱਗਿਆ
ਨਹੀਂ ਪਤਾ ਲੱਗਿਆ। ਮਤਲਬ ਲਾਸਟ ਤੁਹਾਨੂੰ ਇਹ ਪਤਾ ਹੈ ਕਿ ਤੁਸੀਂ ਵੱਜੇ ਤੇ ਉਸ ਤੋਂ ਬਾਅਦ ਤੁਹਾਨੂੰ ਮੈਮਰੀ ਨਹੀਂ ਹੈ ਕਿ ਗੋਡਾ ਤੁਹਾਡਾ ਕਿੰਨਾ ਟੁੱਟ।
ਜੀ। ਮੈਨੂੰ ਚਾਰ ਤੀਜੇ ਦਿਨ ਪਤਾ ਲੱਗਿਆ ਜੀ ਮੈਨੂੰ। ਬਸ ਐਂ ਤਕਲੀਫ ਹੁੰਦੀ ਸੀ, ਦਰਦ ਸੀਗਾ, ਉਹ ਇੰਨਾ ਪਤਾ ਲੱਗਦਾ ਸੀ ਵੀ ਸੱਟ ਵੱਜੀ ਆ ਵੀ, ਕਿਉਂਕਿ ਦੂਜੇ ਦਿਨ ਹੋਸ਼ ਆਇਆ ਮੈਨੂੰ ਥੋੜ੍ਹਾ ਥੋੜ੍ਹਾ।
ਫਿਰ ਤੁਹਾਨੂੰ ਚੱਕਿਆ ਗਿਆ, ਤੁਹਾਨੂੰ ਇੱਕ ਹਸਪੀਟਲ ਲੈ ਗਏ।
ਜੀ।
ਤੁਹਾਡੇ ਪਰਿਵਾਰ ਦੇ, ਮੈਨੂੰ ਇਹ ਐਕਸਪਲੇਨ ਕਰੋ ਕਿ ਇਸ ਇਨਸੀਡੈਂਟ ਨਾਲ ਤੁਹਾਡੀ ਜ਼ਿੰਦਗੀ ਕਿੰਨੀ ਤਬਦੀਲ ਹੁੰਦੀ ਹੈ, ਫਿਰ ਕੀ ਹੁੰਦਾ ਉਸ ਤੋਂ ਬਾਅਦ?
ਮੈਨੂੰ ਘਰ ਦੱਸਦੇ ਆ ਦੋਸਤ ਵੀ ਜਿਹੜੇ ਮੌਕੇ 'ਤੇ ਆ ਗਏ ਸੀ, ਆਪਣੇ ਸਟਾਫ ਵਾਲੇ ਵੀ ਸਾਰੇ ਆ ਗਏ ਸੀਗੇ, ਉਹਨਾਂ ਨੇ ਦੱਸਿਆ ਵੀ ਚੱਕ ਕੇ ਤੈਨੂੰ ਹੋਸਪਿਟਲ ਲੈ ਕੇ ਗਏ, ਹੋਸਪਿਟਲ ਵਾਲਿਆਂ ਨੇ ਇੱਥੋਂ ਰੈਫਰ ਕਰਤਾ ਆਪਣਾ ਵਰਧਮਾਨ ਹੋਸਪਿਟਲ, ਆਪਣਾ ਅਰਬਨ ਸਟੇਟ 'ਚ ਹੈ ਜਿਹੜਾ।
ਹੂੰ ਹੂੰ ਉੱਥੇ ਕਿੰਨਾ ਟ੍ਰੀਟਮੈਂਟ ਹੋਇਆ?
ਉੱਥੇ ਉਹਨਾਂ ਨੇ ਬਸ ਖੋਲ੍ਹ ਕੇ ਦੇਖੀ ਲੱਤ, ਉਹ ਕਹਿੰਦੇ ਵੀ ਜ਼ਿਆਦਾ, ਹਾਂਜੀ, ਵੱਸ ਦੀ ਗੱਲ ਨਹੀਂ, ਕਹਿੰਦੇ ਜਾਂ ਤਾਂ ਡੀ ਐਮ ਸੀ ਲੈ ਜਾਓ ਲੁਧਿਆਣੇ, ਜੇ ਲੁਧਿਆਣੇ ਨਹੀਂ ਤਾਂ ਫਿਰ ਪੀ ਜੀ ਆਈ ਲੈ ਜਾਓ।
ਸਾਡੇ ਵੱਸ ਦੀ ਗੱਲ ਨਹੀਂ। ਹੂੰ ਫਿਰ ਪੀਜੀਆਈ ਲੈ ਗਏ।
ਫਿਰ ਘਰਦਿਆਂ ਨਾਲ ਸਲਾਹ ਕੀਤੀ, ਫਿਰ ਪੀ ਜੀ ਆਈ ਲੈ ਗਏ। ਪੀ ਜੀ ਆਈ ਵਾਲਿਆਂ ਨੇ ਜਵਾਬ ਦੇ ਦਿੱਤਾ, ਉਹ ਕਹਿੰਦੇ ਬੱਤੀ ਲੈ ਜਾਓ, ਵੀ ਅਸੀਂ ਇਲਾਜ ਨਹੀਂ ਕਰ ਸਕਦੇ।
ਹੂੰ
ਉਹ ਕਹਿੰਦੇ ਵੀ ਤੁਸੀਂ ਪ੍ਰਾਈਵੇਟ 'ਚੋਂ ਗੋਡਾ ਬਣਾ ਕੇ ਆਏ ਹੋ ਆਪਣਾ, ਸਾਨੂੰ ਕੀ ਪਤਾ ਇਹਦੇ ਵਿੱਚ ਹੈ ਕੀ ਆ। ਪੱਟੀਆਂ ਕੀਤੀਆਂ। ਪੀ ਜੀ ਆਈ ਵਾਲਿਆਂ ਨੇ ਫਿਰ ਇੱਥੋਂ ਜਿਹੜਾ ਪਲਸਤਰ ਕਰਕੇ ਤੋਰਿਆ।
ਮੈਂ ਟੋਕਣਾ ਚਾਹੁੰਦਾ, ਮਤਲਬ ਕਿ ਤੁਸੀਂ ਤੁਹਾਡਾ ਪਟਿਆਲੇ ਅਰਬਨ ਐਸਟੇਟ ਐਕਸੀਡੈਂਟ ਹੁੰਦਾ, ਉਹਦੇ ਨੀਅਰੈਸਟ ਇੱਕ ਚੈਰੀਟੇਬਲ ਹਸਪੀਟਲ ਸੀ ਵਰਤਮਾਨ।
ਜੀ। ਜੀ।
ਪਹਿਲੀ ਗੱਲ ਤਾਂ ਅੱਧਾ ਘੰਟਾ ਤੁਸੀਂ ਪਏ ਰਹਿੰਦੇ ਹੋ, ਕੋਈ ਚੱਕਦਾ ਨਹੀਂ?
ਜੀ। ਨਹੀਂ, ਕਿਸੇ ਨੇ ਵੀ ਨਹੀਂ ਚੱਕਿਆ,
ਕੋਈ ਸਰਕਾਰੀ ਜਿਹੜੀ ਸੌ ਨੰਬਰ ਐਂਬੂਲੈਂਸ ਹੈ, ਸਰਕਾਰੀ ਐਂਬੂਲੈਂਸ ਹੈ, ਕੋਈ ਰਾਹਗੀਰ ਜਿਹੜੇ ਤੁਰੇ ਜਾਂਦੇ ਸੀ,
ਕੋਈ ਕੋਈ ਵੀ ਨਹੀਂ ਆਇਆ। ਅੱਧਾ ਪੌਣਾ ਘੰਟਾ ਸਰ ਰਾਹਗੀਰ ਵੀਡੀਓ ਬਣਾਉਂਦੇ ਸੀਗੇ ਜੀ, ਕੋਈ ਫੋਟੋਆਂ ਖਿੱਚ ਰਿਹਾ। ਮੈਨੂੰ ਦੱਸਿਆ ਜਿਹੜੇ ਉੱਥੇ ਬਾਅਦ 'ਚ ਆਏ ਨੇ ਮੇਰੇ ਪਰਿਵਾਰਕ ਮੈਂਬਰ ਜਾਂ ਕੋਈ, ਉਹ ਕਹਿੰਦੇ ਵੀ ਉਹ ਤਾਂ ਲੋਕ ਵੀਡੀਓ ਬਣਾਈ ਜਾਂਦੇ ਸੀ ਖੜ੍ਹੇ, ਚੱਕਿਆ ਕਿਸੇ ਨੇ ਵੀ ਨਹੀਂ ਜੀ।
ਚੱਕਿਆ ਨਹੀਂ ਤੁਹਾਨੂੰ ਤੇ ਵੀਡੀਓ ਬਣਾਉਂਦੇ ਸੀ ਵੀ ਮੁੰਡਾ ਪਿਆ ਇੱਥੇ।
ਚੱਕ ਕੇ ਵੀ ਆਪਣੇ ਸਟਾਫ ਵਾਲੀ ਲੈ ਕੇ ਗਏ ਆਫਿਸ ਵਾਲੇ।
ਤੇ ਪੀਜੀਆਈ ਵਾਲੇ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਇਹ ਪ੍ਰਾਈਵੇਟ ਤੋਂ ਗੋਡਾ ਬਣਾ ਲਿਆ, ਅਸੀਂ ਹੱਥ ਨਹੀਂ ਪਾਉਣਾ, ਬੱਤੀ ਲੈ ਜਾਓ।
ਜੀ। ਬੱਤੀ ਲੈ ਜਾਓ। ਬੱਤੀ ਉਹਨਾਂ ਨੇ ਬੱਤੀ ਕਰਤਾ ਰੈਫਰ, ਬੱਤੀ ਗਏ, ਬੱਤੀ ਵਾਲਿਆਂ ਨੇ ਫਿਰ ਗੋਡਾ ਖੋਲ੍ਹਿਆ, ਸਾਰਾ ਕੁਛ ਉਹਨਾਂ ਨੇ ਟੈਸਟ ਸਾਰੇ ਕਰਵਾਏ, ਮਤਲਬ ਗੋਡੇ ਦੇ ਐਕਸਰੇ ਵਗੈਰਾ ਜੋ ਵੀ ਸੀਗਾ। ਫਿਰ ਉਹਨਾਂ ਨੇ ਕਹਿ ਰਾਤ ਨੂੰ ਕਹਿ ਤਾ ਸੀਗਾ, ਕਹਿੰਦੇ ਵੀ ਕੋਈ ਗੱਲ ਨਹੀਂ, ਕਰ ਦਾਂਗੇ ਇਲਾਜ, ਵੀ ਤੁਸੀਂ ਵੇਟ ਕਰੋ, ਵੀ ਸਵੇਰੇ ਕਰਾਂਗੇ, ਆਪਰੇਸ਼ਨ ਹੋਊਗਾ। ਸਵੇਰੇ ਨੌ ਦਸ ਵੱਜਦਿਆਂ ਨੂੰ ਡਾਕਟਰ ਜਿਹੜੇ ਬੱਤੀ ਵਾਲੇ ਨੇ ਉਹਨਾਂ ਨੇ ਵੀ ਜਵਾਬ ਦਿੱਤਾ, ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਵੀ ਸਾਡੇ ਕੋਲ ਡਾਕਟਰ ਘੱਟ ਨੇ, ਐ ਨਹੀਂ ਪਤਾ ਤੁਹਾਡੇ ਦਸ ਦਿਨਾਂ ਨੂੰ ਆਪਰੇਸ਼ਨ ਹੋਵੇ, ਵੀਹ ਦਿਨਾਂ ਨੂੰ ਹੋਵੇ, ਤੁਸੀਂ ਫਿਰ ਬੱਤੀ ਲੈ ਜਾਓ ਦੁਬਾਰੇ, ਫਿਰ ਪੀ ਜੀ ਆਈ ਪੀ ਜੀ ਆਈ ਲੈ ਜਾਓ ਸੋਰੀ।
ਪੀਜੀਆਈ।
ਫਿਰ ਬੱਤੀ ਵਾਲਿਆਂ ਨੇ ਪੀ ਜੀ ਆਈ ਰੈਫਰ ਕੀਤਾ, ਫਿਰ ਪੀ ਜੀ ਆਈ ਵਾਲਿਆਂ ਨੇ ਦੁਬਾਰੇ ਗੋਡਾ ਖੋਲ੍ਹ ਕੇ ਟੈਸਟ ਸਾਰੇ ਜਿੰਨੇ ਵੀ ਬੱਤੀ ਵਾਲਿਆਂ ਨੇ ਕੀਤੇ ਸੀ, ਫਿਰ ਪੀ ਜੀ ਆਈ ਨੇ ਦੁਬਾਰੇ ਕੀਤੇ।
ਇੰਨੀ ਦੇਰ ਚ ਹੋਸ਼ ਆ ਗਿਆ ਸੀ ਤੁਹਾਨੂੰ?
ਨਹੀਂ, ਹੋਸ਼ ਨਹੀਂ ਸੀ, ਹੋਸ਼ ਨਹੀਂ ਸੀ ਆਇਆ
ਨਹੀਂ ਆਇਆ। ਫਿਰ ਤੁਹਾਡਾ ਪੀਜੀਆਈ ਚ ਆਪਰੇਸ਼ਨ ਹੁੰਦਾ।
ਜੀ।
ਕੀ ਤੁਹਾਡੀ ਲਾਈਫ ਕਿਵੇਂ ਬਦਲੀ ਹੈ ਇਸ ਘਟਨਾ ਨਾਲ
ਲਾਈਫ ਤਾਂ ਸਰ ਐਂ ਹੈ ਵੀ ਹੁਣ ਐਂ ਮਹਿਸੂਸ ਹੁੰਦਾ ਵੀ ਕਾਫੀ ਸਾਲ ਪਿੱਛੇ ਹੋ ਗਿਆ ਜ਼ਿੰਦਗੀ 'ਚ।
ਜ਼ਿੰਦਗੀ 'ਚ? ਕਿੰਨੀ ਦੇਰ ਬੈੱਡ ਤੇ ਪਏ ਰਹੇ?
ਮੈਂ ਸਰ ਛੇ ਮਹੀਨੇ ਪਿਆ ਰਿਹਾ, ਤਕਰੀਬਨ ਸਾਲ ਹੀ ਪਿਆ ਰਿਹਾ ਸਰ, ਉੱਠਿਆ ਨਹੀਂ।
ਹੂੰ
ਇਸ ਛੇ ਮਹੀਨੇ 'ਚ ਪਰਿਵਾਰ ਦਾ ਦੁੱਖ ਦੋਸਤਾਂ ਮਿੱਤਰਾਂ ਨੇ ਸਾਂਭਿਆ ਤਾਂ ਸਰ ਹੁਣ ਇੱਥੇ ਮਤਲਬ ਉੱਠਣ ਜੋਗਾ ਹੋ ਗਿਆ, ਕੰਮ 'ਤੇ ਦੁਬਾਰੇ ਆਉਣ ਜੋਗਾ ਹੋ ਗਿਆ। ਕਦੇ ਨਹੀਂ ਮਾਂ ਪਿਓ ਦੀ
ਮਾਂ ਪਿਓ ਦੀ ਸਪੋਰਟ ਰਹੀ? will power ਕਿੰਨੀ ਸੀ? ਤੁਹਾਨੂੰ ਇਹ ਵੀ ਮਹਿਸੂਸ ਹੁੰਦਾ ਸੀ ਵੀ ਯਾਰ ਸ਼ਾਇਦ ਕਦੇ ਹੁਣ ਇਹ ਹੋਵੇ ਵੀ ਉੱਠ ਹੀ ਨਾ ਸਕਾਂ? ਫਿਜ਼ੀਓਥੈਰੇਪੀ ਹੁੰਦੀ ਹੋਊਗੀ, ਡਾਕਟਰ ਆਉਂਦਾ ਹੋਊਗਾ,
ਥੈਰੇਪੀ ਹੁੰਦੀ ਸੀ ਸਰ, ਹੁਣ ਵੀ ਹੁੰਦੀ ਆ। ਅਤੇ ਹਾਂਜੀ, will power ਹੁਣ ਐਂ ਵੀ ਮੇਰਾ ਸਰਕਲ ਇੱਦਾਂ ਦਾ ਰਿਹਾ ਦੋਸਤਾਂ ਦਾ, ਆਪਣੇ ਆਫਿਸ ਤੋਂ ਵੀ ਸਟਾਫ ਮੈਂਬਰ ਕਾ ਡੇਲੀ ਘਰੇ ਆਉਣਾ ਜਾਣਾ ਸੀ ਉਹਨਾਂ ਦਾ, ਉਹਨਾਂ ਨੇ ਬੜਾ ਮੈਨੂੰ ਹੌਸਲਾ ਦੇਣਾ ਵੀ ਕੁਛ ਨਹੀਂ ਹੋਇਆ, ਵੀ ਉੱਠ ਖੜ੍ਹ, ਛੋਟੀ ਮੋਟੀ ਸੱਟ ਆ।
ਹੁਣ ਵੀ ਹੁੰਦੀ ਹੈ? ਹੂੰ
ਅਤੇ ਸੱਟ ਤਾਂ ਹੁਣ ਪਤਾ ਹੀ ਸੀਗਾ ਕਿੱਡੀ ਕਾਫੀ ਵੱਡੀ ਸੱਟ ਸੀ।
ਬਿਲਕੁਲ ਤੁਰਿਆ ਨਹੀਂ ਗਿਆ, ਮਤਲਬ ਬਾਥਰੂਮ ਤੱਕ ਵੀ ਨਹੀਂ ਜਾਇਆ ਜਾਂਦਾ ਸੀ ਸ਼ੁਰੂ 'ਚ,
ਨਹੀਂ, ਛੇ ਮਹੀਨੇ ਤਾਂ ਬਿਲਕੁਲ ਵੀ ਨਹੀਂ
ਫਿਰ ਹੌਲੀ ਹੌਲੀ ਵਾਕਰ ਤੇ ਵਾਕ ਕੀਤੀ ਹੋਣੀ ਹੈ।
ਜੀ। ਮੇਰੇ
ਹੁਣ ਹੁਣ ਕਿਵੇਂ ਹੈ?
ਹੁਣ ਸਰ ਸੱਤਰ ਡਿਗਰੀ ਤੱਕ ਮੁੜ ਗਈ ਲੱਤ ਅਤੇ ਬਾਕੀ ਹਜੇ ਰਹਿੰਦੀ ਆ।
ਹੂੰ ਹਾਲੇ ਵੀ ਡਾਕਟਰ ਕੋਲੇ ਰੈਗੂਲਰਲੀ ਜਾਣਾ ਪੈਂਦਾ ਔਰ ਦਿਖਾਉਣਾ ਪੈਂਦਾ?
ਹਾਂਜੀ, ਪੀ ਜੀ ਆਈ ਪੀ ਜੀ ਆਈ ਦਿਖਾਉਣਾ ਪੈਂਦਾ, ਮਹੀਨੇ ਬਾਅਦ ਬੁਲਾ ਲੈਂਦੇ ਆ, ਦੋ ਮਹੀਨੇ ਬਾਅਦ ਬੁਲਾ ਲੈਂਦੇ ਆ।
ਬੁਲਟ ਚਲਾ ਲੈਂਦੇ ਹੁਣ ਦੁਬਾਰਾ?
ਹਾਂਜੀ, ਚਲਾ ਲੈਂਦੇ।
ਡਰ ਤਾਂ ਨਹੀਂ ਲੱਗਦਾ?
ਡਰ ਬਹੁਤ ਲੱਗਦਾ ਬਹੁਤ ਜ਼ਿਆਦਾ।
ਲੱਗਦਾ? ਪਹਿਲੀ ਵਾਰੀ ਜਦੋਂ ਚਲਾਇਆ ਐਕਸੀਡੈਂਟ ਤੋਂ ਬਾਅਦ ਰੋਇਆ ਸੀ?
ਉਸ ਦਿਨ ਬਹੁਤ ਰੋਇਆ, ਬਹੁਤ ਜ਼ਿਆਦਾ। ਹਾਲਾਂਕਿ ਜਦੋਂ ਪੀ ਜੀ ਆਈ ਜਾਂਦੇ ਮੈਨੂੰ ਘਰ ਦੇ ਚੱਕ ਕੇ ਐਂਬੂਲੈਂਸ 'ਚ ਪਾਉਂਦੇ ਸੀ, ਘਰੋਂ ਚੱਕਣਾ, ਬੁਲਟ ਬਾਹਰ ਹੀ ਖੜ੍ਹਾ ਹੁੰਦਾ ਸੀ।
ਹੂੰ
ਬਾਹਰ ਨਿਕਲਦੇ ਸਾਰ ਹੀ ਜਦੋਂ ਨਿਗਾਹ ਪੈਂਦੀ ਸੀ ਮਤਲਬ ਰੋਣਾ ਹੀ ਆ ਜਾਂਦਾ ਸੀਗਾ ਵੀ ਦੇਖ ਕੇ ਵੀ ਕੀ ਤੋਂ ਕੀ ਹੋ ਗਿਆ, ਵੀ ਚੰਗੇ ਭਲੇ ਕੰਮ 'ਤੇ ਜਾਈਦਾ ਸੀ, ਘਰੇ ਜਾਈਦਾ ਸੀ, ਹੁਣ ਬੈੱਡ 'ਤੇ ਪੈ ਗਿਆ।
ਹੂੰ
ਉਮੀਦ ਨਹੀਂ ਸੀਗੀ ਵੀ ਉੱਠਣ ਦੀ ਵੀ ਹੁਣ ਮੁਸ਼ਕਿਲ ਹੈ।
ਆਰਥਿਕ ਨੁਕਸਾਨ ਵੀ ਬਹੁਤ ਹੋਇਆ, ਪੈਸਾ ਬਹੁਤ ਲੱਗਿਆ, ਕੋਈ ਹੈਲਪ ਨਹੀਂ, ਕੋਈ ਮਦਦ ਨਹੀਂ, ਕੋਈ ਸਰਕਾਰੀ ਤੌਰ ਤੇ ਮਦਦ ਨਹੀਂ, ਕੋਈ ਸਾਡਾ ਸਿਸਟਮ ਇਹੋ ਜਿਹਾ ਨਹੀਂ ਹੈ ਕਿ ਇੱਕ ਕੰਮ ਕਰਨ ਵਾਲੇ ਬੰਦੇ ਦੇ ਨਾਲ ਜੇ ਇਸ ਤਰ੍ਹਾਂ ਮੈਡੀਕਲੀ ਕੁਝ ਹੋ ਜੇ ਤਾਂ ਕੋਈ ਉਹਦੇ ਪਿੱਛੇ ਕੋਈ ਇੰਸ਼ੋਰੈਂਸ ਨਹੀਂ ਇਸ ਤਰ੍ਹਾਂ ਦਾ, ਕੁਝ ਨਹੀਂ ਸੀ।
ਬਹੁਤ ਜ਼ਿਆਦਾ ਸਰ, ਬਹੁਤ। ਕੋਈ ਹੈਲਪ ਨਹੀਂ। ਨਹੀਂ ਸਰ, ਕੋਈ ਬਿਲਕੁਲ ਵੀ ਨਹੀਂ ਸਰ, ਕੁਛ ਵੀ ਨਹੀਂ। ਜੋ ਕੀਤਾ ਆਪਣੇ ਪੱਲਿਓਂ ਕੀਤਾ, ਸਾਰਾ ਪਰਿਵਾਰ ਨੇ ਹੈਲਪ ਕੀਤੀ ਹੈ, ਦੋਸਤ ਮਿੱਤਰਾਂ ਨੇ, ਉਸ ਤੋਂ ਇਲਾਵਾ ਕੁਛ ਵੀ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੇਸ ਇੱਕ ਕਲਾਸਿਕ ਐਗਜ਼ਾਮਪਲ ਹੈ? ਇਹੋ ਜਿਹੇ ਹਜ਼ਾਰਾਂ ਕੇਸ ਰੋਜ਼ ਹੁੰਦੇ ਆ ਸੜਕਾਂ ਤੇ।
ਜੀ
ਪਹਿਲਾਂ ਤਾਂ ਲੋਕਾਂ ਦੀ ਗੱਲ ਕਰਨੀ ਚਾਹੁੰਦਾ ਮੈਂ। ਬਹੁਤ ਹੈਰਾਨ ਤੁਸੀਂ ਕਿਹਾ ਵੀਡੀਓ ਬਣਾਉਂਦੇ ਰਹੇ
ਜੀ,
ਚੱਕਣ ਦੀ ਬਜਾਏ,
ਵੀਡੀਓ ਬਣਾਉਂਦੇ ਰਹੇ ਬਿਲਕੁਲ, ਕਿਸੇ ਨੇ ਨਹੀਂ ਚੱਕਿਆ
ਫਿਰ ਇੱਕ ਨਿੱਜੀ ਹਸਪੀਟਲ 'ਚ ਜਾਂਦੇ ਹੋ। ਮੈਂ ਉੱਥੇ ਜਦੋਂ ਪਹੁੰਚਿਆ ਉਦੋਂ ਦੀ ਇਹ ਗੱਲ ਹੈ, ਉਹਨਾਂ ਨੇ ਐਂਬੂਲੈਂਸ ਨਹੀਂ ਦਿੱਤੀ ਵੀ ਸਰਕਾਰੀ ਐਂਬੂਲੈਂਸ ਚੱਕੂਗੀ, ਅਸੀਂ ਤਾਂ ਸਿਰਫ ਆਪਦੇ ਮਰੀਜ਼ ਚੱਕਦੇ ਹਾਂ।
ਆਪ ਦੇ ਲਈ। ਜੀ ਬਿਲਕੁਲ, ਜਵਾਬ ਦੇ ਦਿੱਤਾ ਸੀ ਉਹਨਾਂ ਨੇ।
ਫਿਰ ਪੀਜੀਆਈ ਤੋਂ ਬੱਤੀ, ਬੱਤੀ ਤੋਂ ਪੀਜੀਆਈ, ਇਹ ਗੇੜਾ ਤੁਹਾਡੇ ਮਾਪਿਓ ਤੇ ਕੀ ਬੀਤ ਰਹੀ ਹੋਊਗੀ, ਮਦਰ ਤੁਹਾਡੇ?
ਮਾਂ ਪਿਓ 'ਤੇ ਤਾਂ ਜੀ ਹੁਣ ਉਹ ਤਾਂ ਟੁੱਟ ਗਏ ਸੀ ਇੱਕ ਹਿਸਾਬ ਦੇ, ਵੀ ਇਹ ਕੀ ਹੋ ਗਿਆ, ਵੀ ਹੁਣ ਅਸੀਂ ਕਿਵੇਂ ਸਾਂਭਾਂਗੇ, ਕਿਉਂਕਿ ਫਾਦਰ ਸਾਹਿਬ ਬਿਮਾਰ ਰਹਿੰਦੇ ਆ, ਸ਼ੂਗਰ ਦੇ ਪੇਸ਼ੈਂਟ ਨੇ।
ਹੂੰ।
ਉਹ ਵੀ ਹੁਣ ਕਹਿੰਦੇ ਵੀ ਆਹ ਕੀ ਹੋ ਗਿਆ, ਵੀ ਹੈ ਨਾ ਹੁਣ ਕਿਵੇਂ ਸਾਂਭਾਂਗੇ, ਕੀ ਕਰਾਂਗੇ। ਹਾਲਾਂਕਿ ਚਲੋ ਪੈ
ਉਹ ਵੀ ਬਿਮਾਰ, ਤੁਸੀਂ ਵੀ ਸੋਲ ਅਰਨਰ ਹੋ ਮੇਰੇ ਖਿਆਲ, ਘਰ 'ਚ ਇਕੱਲੇ ਕਮਾਉਣ ਵਾਲੇ ਹੋ।
ਜੀ, ਇਕੱਲੇ ਹੀ ਹਾਂ ਜੀ, ਬਿਲਕੁਲ।
ਸਾਲ ਡੇਢ ਤੁਸੀਂ ਵੀ ਬੈੱਡ ਤੇ ਪਏ ਰਹੇ, ਕੋਈ ਇਨਕਮ ਸੋਰਸ ਨਹੀਂ, ਖਰਚਾ ਵੱਖਰਾ,
ਜੀ। ਜੀ।
ਕਿਵੇਂ ਮੈਨੇਜ ਕੀਤਾ ਫਿਰ?
ਬਸ ਮਾਲਕ ਦੇ ਸਿਰ 'ਤੇ ਜੀ, ਹੁਣ ਛੱਡਤਾ ਵੀ ਜਿਵੇਂ ਕਰਦਾ ਮਾਲਕ ਠੀਕ ਆ। ਹੋ ਗਿਆ ਬਸ, ਹੁਣ ਖੜ੍ਹੇ ਹੋ ਗਏ, ਤੁਰਨ ਲੱਗ ਗਏ, ਕੰਮ 'ਤੇ ਆਉਣ ਲੱਗ ਗਏ, ਵੀ ਜ਼ਿੰਦਾਬਾਦ ਹੈ।
ਇਸ ਦੌਰਾਨ ਕਦੇ ਡੀਮੋਟੀਵੇਟ ਵੀ ਹੋਏ ਵੀ ਯਾਰ ਇਹ ਕੀ ਹੋ ਗਿਆ, ਜਾਂ ਚੜ੍ਹਦੀ ਕਲਾ ਸੀ, ਤੁਹਾਨੂੰ ਲੱਗਦਾ ਸੀ ਵੀ ਨਹੀਂ ਯਾਦਵਿੰਦਰ ਸਿੰਘ ਉੱਠ ਖੜੇਗਾ?
ਪਹਿਲੇ ਦਿਨਾਂ 'ਚ ਮੈਂ ਡੀਮੋਟੀਵੇਟ ਬਹੁਤ ਹੋਇਆ ਜੀ।
ਹੂੰ।
ਮੈਂ ਮੇਰੇ ਮਾਂ ਵੀ ਮੇਰੇ ਸਿਰਹਾਣੇ ਬੈਠੀ ਰਹਿੰਦੀ।
ਦਰਦ ਵੀ ਹੁੰਦਾ ਸੀ?
ਦਰਦ ਬਹੁਤ ਜ਼ਿਆਦਾ,
ਬਹੁਤ
ਬਹੁਤ ਜ਼ਿਆਦਾ ਦਰਦ। ਡੀਮੋ ਡੀਮੋਟੀਵੇਟ ਹੋਇਆ, ਮੈਂ ਸੋਚਦਾ ਹੁੰਦਾ ਸੀਗਾ ਵੀ ਮੈਂ ਪਿਆ ਪਿਆ ਨਾ, ਮੇਰੇ ਐਂ ਪਿਛਲੇ ਪਾਸੇ ਕੰਧ ਹੁੰਦੀ ਸੀ, ਮੈਂ ਪਿਆ ਪਿਆ ਕੰਧਾਂ 'ਚ ਮੁੱਕੇ ਮਾਰਦਾ ਸੀ ਵੀ ਆਹ ਕੀ ਹੋ ਗਿਆ ਮੇਰੇ ਨਾਲ।
ਹੂੰ।
ਫਿਰ ਮੇਰੇ ਮਾਂ ਪਿਓ ਵੀ ਤਾਂ ਦੁਖੀ ਹੁੰਦੇ ਸੀਗੇ ਵੀ ਦੇਖ ਕੇ ਉਹ ਵੀ ਰੋਣ ਲੱਗ ਜਾਂਦੇ।
ਦੇਖ ਕੇ
ਫਿਰ ਉਹਨਾਂ ਨੇ ਹੌਸਲਾ ਦਿੱਤਾ ਹੌਲੀ ਹੌਲੀ ਵੀ ਕੁਛ ਨਹੀਂ ਹੁੰਦਾ, ਵੀ ਜੋ ਹੋਣਾ ਸੀ ਹੋ ਗਿਆ, ਵੀ ਦੁਬਾਰੇ ਉੱਠ ਖੜ੍ਹ, ਹੁਣ ਨਵੀਂ ਜ਼ਿੰਦਗੀ ਸ਼ੁਰੂ ਕਰ।
ਵਿਆਹ ਕਦੋਂ ਕਰਾਉਣਾ?
ਕਰਾ ਲਾਂਗੇ ਸਰ <laughs>
ਕਰਾ ਲਾਂਗੇ। ਡਾਕਟਰ ਕਹਿੰਦਾ ਹੁਣ ਕਰਾ ਲਓ,
ਡਾਕਟਰ ਤਾਂ ਕਹਿੰਦੇ ਹੀ ਹੈ ਜੀ, ਤਕੜਾ ਹੋ ਗਈ, ਕਹਿੰਦੇ ਕਰਾ ਲਓ।
ਮੁੰਡਾ ਤਕੜਾ ਹੋ ਗਿਆ ਹੁਣ। ਇਹ ਇਹ ਕਹਾਣੀ ਅੱਜ ਤੁਹਾਡੇ ਤੱਕ ਲਿਆਉਣ ਦਾ ਇਹ ਮਕਸਦ ਸੀ ਕਿ ਅਸੀਂ ਇਹ ਐਕਸਪੋਜ਼ ਕਰਨਾ ਚਾਹੁੰਦੇ ਹਾਂ ਕਿ ਪਹਿਲਾਂ ਤਾਂ ਸਾਡੀ ਇਨਸਾਨੀਅਤ ਮਰੀ ਹੈ, ਸੜਕ ਤੇ ਪਏ ਨੂੰ ਚੱਕਣ ਨੂੰ ਤਿਆਰ ਨਹੀਂ, ਫਿਰ ਸਾਡੇ ਕੋਲ ਐਂਬੂਲੈਂਸਸ ਨਹੀਂ ਹੈਗੀਆਂ ਬੰਦੇ ਚੱਕਣ ਨੂੰ, ਫਿਰ ਅਸੀਂ ਹਸਪਤਾਲਾਂ ਜਿੰਨਾ ਜਾ ਰਹੇ ਹਾਂ ਉਹ ਨਾਲ ਦੀ ਨਾਲ ਇਹ ਖਹਿੜਾ ਛਡਾਉਂਦੇ ਆ ਵੀ ਕਿਤੇ ਇੱਥੇ ਨਾ ਮਰ ਜੇ ਸਾਡੇ ਕੋਲੇ, ਪਹਿਲਾਂ ਤੋਰੋ ਇਹਨੂੰ, ਇਹ ਥਾਟ ਦੇ ਨਾਲ ਵੀ ਕੰਮ ਹੁੰਦਾ।
ਜੀ। ਤੋਰ ਦਿਓ।
ਔਰ ਉਹਨਾਂ ਕੋਲੇ ਵਸੀਲੇ ਵੀ ਨਹੀਂ, ਤੁਹਾਡਾ ਗੋਡਾ ਉਹ ਜੋੜ ਹੀ ਨਹੀਂ ਸੀ ਸਕਦੇ, ਉਹਨਾਂ ਕੋਲੇ ਉਸ ਪੱਧਰ ਦੇ ਡਾਕਟਰਸ ਹੀ ਨਹੀਂ ਹੈਗੇ।
ਜੀ ਬਿਲਕੁਲ। ਜੀ।
ਲੈ ਦੇ ਕੇ ਸਾਡੇ ਕੋਲੇ ਪੀਜੀਆਈ, ਡੀਐਮਸੀ ਜਾਂ ਹੁਣ ਏਮਜ਼ ਬਣਿਆ ਬਠਿੰਡੇ, ਉਹ ਨੇ। ਉੱਥੇ ਗਿਣਤੀ ਇੰਨੀ ਵੱਡੀ ਹੈ ਕਿ ਜੇ ਰੱਬ ਭੁੱਲ ਜੇ ਤਾਂ ਇੱਕ ਗੇੜਾ ਪੀਜੀਆਈ ਦਾ ਲਾਇਆ ਵੇ ਬੰਦਾ।
ਜੀ।
ਤੇ ਅਖੀਰ ਰੱਬ ਦਾ ਆਸਰਾ ਜਿਵੇਂ ਯਾਦਵਿੰਦਰ ਕੋਲ ਸੀ। ਯਾਦਵਿੰਦਰ, ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ।
ਇਸ ਐਪੀਸੋਡ 'ਚ ਅੱਜ ਇੰਨਾ ਹੀ, ਪਰ ਯਾਦਵਿੰਦਰ ਦੀ ਜ਼ਿੰਦਗੀ ਦੇ ਹੋਰ ਬਹੁਤ ਸਾਰੇ ਕਿੱਸੇ ਨੇ। ਇਹ ਬਹੁਤ ਮਲਟੀ ਟੈਲੈਂਟਡ ਹੈ, ਹਾਸੇ ਬਹੁਤ ਪਾਉਂਦਾ ਹੈ, ਹਸਾਂਦਾ ਬਹੁਤ ਹੈ, ਜਿੱਦੀ ਵੀ ਬੜਾ ਹੈ। ਉਹ ਸਾਰੀਆਂ ਗੱਲਾਂ ਇੱਕ ਹੋਰ ਐਪੀਸੋਡ, ਹਾਲੇ ਤੱਕ ਕਿਸੇ ਹੋਰ ਨਾਲ ਦੋ ਐਪੀਸੋਡ ਨਹੀਂ ਹੋਏ, ਪਰ ਯਾਦਵਿੰਦਰ ਨਾਲ ਇੱਕ ਹੋਰ ਐਪੀਸੋਡ ਜ਼ਰੂਰ ਕਰਾਂਗੇ। ਅੱਜ ਮੇਰਾ ਮਕਸਦ ਸੀ ਕਿ ਸਾਡੇ ਆਲੇ ਦੇ ਇਸ ਐਪੀਸੋਡ, ਕਿਉਂਕਿ ਮਨਪ੍ਰੀਤ ਦੇ ਜ਼ਰੀਏ ਅਸੀਂ ਡਰਾਈਵਰ ਵੀਰਾਂ ਦੀ ਗੱਲ ਕੀਤੀ ਹੈ, ਅਸੀਂ ਆਰਟਿਸਟਾਂ ਦੀ ਗੱਲ ਹੈਪੀ ਭਗਤਾ ਦੇ ਜ਼ਰੀਏ ਤੁਹਾਡੇ ਅੱਗੇ ਰੱਖੀ ਹੈ, ਅਸੀਂ ਪਰਵਿੰਦਰ ਸਿੰਘ ਦੇ ਜ਼ਰੀਏ ਦੱਸਿਆ ਕਿ ਕਿਵੇਂ ਇੱਕ ਨੌਜਵਾਨ ਵਿਗੜਿਆ ਹੋਇਆ ਸਿੱਖੀ ਸਰੂਪ ਚ ਆਉਂਦਾ ਹੈ ਤੇ ਉਹ ਸਾਬਤ ਸੂਰਤ ਹੋ ਕੇ ਉਸ ਮਾਲਕ ਦੀ ਰਜ਼ਾ 'ਚ ਕਿਵੇਂ ਜ਼ਿੰਦਗੀ ਬਤੀਤ ਕਰਦਾ। ਅਸੀਂ ਅੱਜ ਯਾਦਵਿੰਦਰ ਦੇ ਜ਼ਰੀਏ ਇਸ ਮੈਡੀਕਲ ਸਿਸਟਮ ਨੂੰ ਲਾਹਨਤ ਪਾ ਰਹੇ ਹਾਂ, ਸਵਾਲ ਚੱਕ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਜਗਪ੍ਰੀਤ, ਸੁਖਵਿੰਦਰ, ਹਰਦੀਪ, ਅਤਰ, ਇਹਨਾਂ ਸਾਰਿਆਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ, ਗੁਰਵਿੰਦਰ ਨਾਲ ਤੇ ਮਲਕੀਤ ਨਾਲ ਵੀ। ਅੱਜ ਇਜਾਜ਼ਤ ਦਿਓ, ਧੰਨਵਾਦ।